Punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
IPL 8 ਦੀ ਨਿਲਾਮੀ ਦੌਰਾਨ ਇੱਕ ਮੀਡੀਆ ਕਰਮੀ ਨੇ Preity Zinta ਨੂੰ ਸਵਾਲ ਪੁੱਛਿਆ। ਸਵਾਲ ਸੀ, ਪ੍ਰੀਟੀ ਤੁਸੀਂ ਵੀਰੇਂਦਰ Sehwag ਨੂੰ ਰਿਟੇਨ ਕਿਉਂ ਕੀਤਾ? ਪ੍ਰੀਟੀ ਦਾ ਜਵਾਬ ਬੇਹੱਦ ਆਸਾਨ ਸੀ। ਪ੍ਰੀਟੀ ਨੇ ਕਿਹਾ ਉਹ Sehwag ਦੀ ਫੈਨ ਹੈ। ਪਰ Sehwag ਨੇ ਪ੍ਰੀਟੀ ਨੂੰ ਧੋਖਾ ਦੇ ਦਿੱਤਾ। ਜਿਹੜੇ ਚੌਕੇ ਛੱਕੇ ਲਗਾਉਣ ਵਾਲੇ ਵੀਰੂ ਦੀ ਪ੍ਰੀਟੀ ਫੈਨ ਸੀ, ਉਹ ਵੀਰੂ IPL 8 'ਚ ਨਜ਼ਰ ਹੀ ਨਹੀਂ ਆਇਆ। ਵੀਰੂ ਦੀ ਖਰਾਬ ਫਾਰਮ ਨੇ ਨਾ ਸਿਰਫ Preity Zinta ਨੂੰ ਪਰੇਸ਼ਾਨ ਕੀਤਾ, ਸਗੋਂ ਕਿੰਗਜ਼ 11 ਪੰਜਾਬ ਦੀਆਂ ਮੁਸੀਬਤਾਂ ਵੀ ਵਧਾ ਦਿੱਤੀਆਂ ਨੇ। ਕਿੰਗਜ਼ 11 ਪੰਜਾਬ ਦੇ ਲਗਾਤਾਰ ਖਰਾਬ ਪ੍ਰਦਰਸ਼ਨ ਪਿੱਛੇ ਵੀਰੂ ਦਾ ਵੱਡਾ ਯੋਗਦਾਨ ਰਿਹਾ ਹੈ। ਵੀਰੇਂਦਰ Sehwag ਨੇ IPL 8 ਦੀ 6 ਪਾਰੀਆਂ 'ਚ ਇੱਕ ਵੀ ਅਰਧ ਸੈਂਕੜਾ ਨਹੀਂ ਠੋਕਿਆ। ਵੀਰੂ ਨੇ ਇੱਕ ਮੈਚ ਵਿੱਚ ਔਖੇ ਸੌਖੇ 47 ਦੌੜਾਂ ਬਣਾਈਆਂ, ਪਰ ਬਾਕੀ ਦੇ ਮੈਚਾਂ 'ਚ ਵੀਰੂ ਕਦ ਮੈਦਾਨ ਤੇ ਆਏ ਤੇ ਕਦ ਵਾਪਸ ਚਲੇ ਗਏ, ਇਸ ਦਾ ਪਤਾ ਹੀ ਨਹੀਂ ਲੱਗਿਆ। ਵੀਰੂ ਦੇ ਬੱਲੇ ਤੋਂ ਹੁਣ ਤੱਕ ਕੁੱਲ 96 ਦੌੜਾਂ ਨਿਕਲੀਆਂ ਨੇ। ਚੌਕੇ ਛੱਕੇ ਬਰਸਾਉਣ ਲਈ ਜਾਣੇ ਜਾਣ ਵਾਲੇ ਵੀਰੇਂਦਰ Sehwag ਦੀ 6 ਪਾਰੀਆਂ 'ਚ ਔਸਤ ਸਿਰਫ 16 ਦੀ ਹੈ। ਵੀਰੂ ਦੇ ਪ੍ਰਦਰਸ਼ਨ ਨੂੰ ਵੇਖ ਇੱਕ ਗੱਲ ਤਾਂ ਸਾਫ਼ ਹੈ ਕਿ ਵੀਰੂ ਨੇ ਆਪਣੀ ਫੈਨ Preity Zinta ਨੂੰ ਧੋਖਾ ਦੇ ਦਿੱਤਾ ਹੈ ਅਤੇ ਵੀਰੂ ਦੀ ਫਾਰਮ ਵੇਖ ਮਨ 'ਚ ਇੱਕੋ ਸਵਾਲ ਉੱਠਦਾ ਹੈ ਕਿ ਪ੍ਰੀਟੀ ਹੁਣ ਵੀ ਹੈ ਵੀਰੂ ਦੀ ਫੈਨ?
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.